ਇਹੀ ਕਾਰਨ ਹੈ ਕਿ ਵਿਦਵਾਨ ਅਲ ਪਟਲੀਆਂ ਗੱਲਾਂ ਮਾਰੀ ਜਾਂਦੇ ਨੇ, ਆਲ ਪਤਾਲ ਬੋਲੀ ਜਾਂਦੇ ਨੇ। ਉਹਨਾਂ ਨੂੰ ਤਾਂ ਪੜ੍ਹਾਇਆ ਹੀ ਕਿਸੇ ਨੇ ਨਹੀਂ ਹੈ। ਆਤਮਾ ਕੀ ਹੈ ਇਹ ਸਬਜੈਕਟ ਹੀ ਨਹੀਂ ਹੈ ਯੂਨੀਵਰਸਿਟੀ ਦਾ ਕਿਸੇ ਦਾ ਵਰਲਡ 'ਚ। ਜਦੋਂ ਸਬਜੈਕਟ ਹੀ ਨਹੀਂ ਤੁਸੀਂ ਏ ਬੀ ਸੀ ਤੋਂ ਪੜ੍ਹਿਆ, ਤੁਸੀਂ ਇਹਦੇ ਵਿੱਚ ਪੰਗਾ ਕਿਉਂ ਲੈਂਦੇ ਹੋ? ਦੱਸੋ ਕਿਹਦਾ ਸਬਜੈਕਟ ਹੈ ਧਰਮ? ਜੇ ਧਰਮ ਸਬਜੈਕਟ ਹੈ ਸਿਰਫ ਇੰਨਾ, ਫਲਾਨਾ ਕੌਣ ਕਿੱਥੇ ਜੰਮਿਆ ਸੀ, ਕੀ ਉਹਦਾ ਮਾਂ-ਬਾਪ ਸੀ, ਉਹ ਹਿਸਟਰੀ ਹੈ, ਸਬਜੈਕਟ ਧਰਮ ਨਹੀਂ ਹੈ ਉਹ। ਇਹ ਹਿਸਟਰੀ ਨੂੰ, ਇਤਿਹਾਸ ਨੂੰ ਧਰਮ ਕਹੀ ਜਾਂਦੇ ਨੇ। ਪੰਜ ਪਿਆਰਿਆਂ ਦੇ ਕੀ ਨਾਂ ਸੀ, ਇਹ ਧਰਮ ਹੈ। ਪੰਜ ਪਿਆਰੇ ਕਿੱਥੇ ਬਣਾਏ ਸੀ, ਕਿਹਨੇ ਬਣਾਏ, ਇਹ ਧਰਮ ਹੈ। ਧਰਮ ਨਹੀਂ ਹੈ ਇਹ। ਪੰਜ ਕਕਾਰ ਕੀ ਹੁੰਦੇ ਨੇ, ਇਹ ਧਰਮ ਹੈ। Guru Nanak ਦੇ ਕਿੰਨੇ ਮੁੰਡੇ ਸੀ, ਮਾਂ-ਬਾਪ ਕੌਣ ਸੀ, ਇਹ ਧਰਮ ਹੈ। Guru Nanak ਕਿੱਥੇ ਜੰਮਿਆ ਸੀ, ਇਹ ਧਰਮ ਹੈ। ਇਹ ਨਹੀਂ ਹੈ ਧਰਮ। ਧਰਮ ਕੁਝ ਹੋਰ ਹੈ, ਇਤਿਹਾਸ ਹੈ। ਇਤਿਹਾਸ ਧਰਮ ਨਹੀਂ ਹੁੰਦਾ। ਵਿਦਵਾਨ ਇਤਿਹਾਸ ਪੜ੍ਹਦੇ ਹੁੰਦੇ ਨੇ, ਧਰਮ ਨਹੀਂ ਜਾਣਦੇ ਕੀ ਹੈ। ਇਹਨੂੰ ਧਰਮ ਮੰਨੀ ਬੈਠੇ ਨੇ ਉਹ ਯੂਨੀਵਰਸਿਟੀ ਵਾਲੇ। ਇਹ ਧਰਮ ਨਹੀਂ ਹੈ। ਇਤਿਹਾਸ ਧਰਮ ਦਾ ਨਾਸ਼ ਕਰਨ ਵਾਲੀ ਚੀਜ਼ ਹੈ। ਇਤਿਹਾਸ ਜਿਹੜਾ ਹੈ ਉਹ ਕਰਦਾ ਧਰਮ ਦਾ ਨਾਸ਼, ਕਿਉਂਕਿ ਇਤਿਹਾਸ ਝੂਠ ਦਾ ਝੂਠ ਹੈ। ਜੋ ਸੰਸਾਰ ਝੂਠ ਹੈ, ਸੰਸਾਰ ਦਾ ਇਤਿਹਾਸ ਹੈ ਨਾ, ਸੰਸਾਰੀ ਜੀਵਨ ਦਾ ਇਤਿਹਾਸ ਹੈ ਨਾ, ਸਰੀਰ ਦਾ ਇਤਿਹਾਸ ਹੈ ਨਾ, ਫਿਰ ਤਾਂ ਝੂਠ ਦਾ ਇਤਿਹਾਸ ਹੈ। ਇਤਿਹਾਸ ਝੂਠ ਤੇ ਖੜਾ, ਧਰਮ ਸੱਚ ਤੇ ਖੜਾ, ਦੋ ਅੱਡ ਅੱਡ ਨੇ। ਕਿਵੇਂ ਮਿਲਾ ਦੋਗੇ ਤੁਸੀਂ ਇਹਨਾਂ ਨੂੰ? ਇੱਕ ਇਹ ਸੱਚ ਤੇ ਖੜੀ ਹੈ ਕਿ ਝੂਠ ਤੇ ਖੜੀ ਹੈ। ਇਤਿਹਾਸ ਤਾਂ ਨਿਰਾ ਹੀ ਝੂਠ ਤੇ ਖੜਾ। ਸਰੀਰ ਝੂਠ ਨਾਸਵੰਤ। ਮਾਂ ਬਾਪ ਨਾ, ਮਾਂ ਬਾਪ ਨੂੰ ਤਾਂ ਬਾਣੀ ਮੰਨਦੀ ਹੋਈ ਨਹੀਂ ਹੈ ਵੀ ਮਾਂ ਬਾਪ ਹੁੰਦਾ। ਸਰੀਰ ਦਾ ਵੀ ਮਾਂ ਬਾਪ ਨਹੀਂ ਹੁੰਦਾ। ਜੜ ਵਸਤੂ ਦਾ ਕੋਈ ਜੜ ਵਸਤੂ ਮਾਂ ਬਾਪ ਨਹੀਂ ਬਣਦੀ, ਬਣ ਸਕਦੀ, ਕਹਿ ਭਾਵੇਂ ਦੋ ਤੁਸੀਂ। ਇਸ ਕਰਕੇ Gurbani ਕਹਿੰਦੀ ਮਾਸੋਂ ਹੀ ਮਾਸ ਉਪਜੈ, ਮਾਸ ਬੀਜਿਆ ਸੀ ਮਾਸ ਪੈਦਾ ਹੋ ਗਿਆ ਧਰਤੀ 'ਚ। ਮਾਸੋਂ ਹੀ ਮਾਸ ਉਪਜੈ, ਤਾਂ ਮਾਸੋਂ ਮਾਸ ਉਪਜੈ ਕਿਹਾ ਉੱਥੇ ਉੱਥੇ ਕਿੱਥੇ ਗਏ ਮਾਂ ਬਾਪ ਹੈ? ਸਰੀਰ ਦੇ ਲੈਵਲ ਤੇ ਮਾਂ ਬਾਪ ਹੁੰਦਾ ਹੀ ਨਹੀਂ। ਕੌਣ ਮਾਂ ਬਾਪ ਹੈ ਸਰੀਰ ਦੇ ਲੈਵਲ ਤੇ? ਸਰੀਰ ਦਾ ਸਰੀਰ ਮਾਂ ਬਾਪ ਹੈ, ਇਹੀ ਹੈ ਨਾ। ਫਿਰ ਤਾਂ ਮਾਸੋਂ ਮਾਸ ਪੈਦਾ ਹੋਇਆ ਹੈ। ਜੇ ਆਤਮਾ ਕੱਢ ਦਈਏ ਬਾਕੀ ਕੀ ਬਚ ਗਿਆ ਸਰੀਰ 'ਚ? ਮਾਸ ਬਚ ਗਿਆ ਨਾ। ਜੇ ਆਤਮਾ ਕੱਢ ਦਈਏ ਸਰੀਰ 'ਚੋਂ, ਮਾਂ ਦੇ ਚੋਂ, ਬਾਪ ਦੇ ਚੋਂ, ਬਾਕੀ ਕੀ ਬਚਿਆ? ਮਾਸ। ਸਾਡਾ ਸਰੀਰ ਕੀ ਹੈ? ਜੇ ਆਤਮਾ ਨਿਕਲ ਜਾ ਮਾਸ, ਉਹ ਮਾਸ ਤੋਂ ਮਾਸ ਪੈਦਾ ਹੋਇਆ ਹੈ। ਇਹ ਸੰਸਾਰ ਦਾ ਅੰਨਾ ਬੋਲਾ ਹੈ, ਸੰਸਾਰ ਨੂੰ ਦੀਂਹਦਾ ਹੀ ਕੁਝ ਨਹੀਂ ਹੈ। Gurbani ਕੁਝ ਹੋਰ ਕਹਿੰਦੀ ਹੈ। ਇਹ ਗੱਲ ਨਹੀਂ ਸਮਝ ਸਕਦੇ, ਇਹਨਾਂ ਦੇ ਗਲੇ ਤੇ ਥੱਲੇ ਨਹੀਂ ਉਤਰ ਸਕਦੀ ਹੈ। ਇਹ ਜੋ ਦਿਖਦਾ ਅੱਖਾਂ ਨੂੰ ਸੱਚ ਮੰਨਦੇ ਨੇ, Gurbani ਜੋ ਦੀਂਹਦਾ ਉਹਨੂੰ ਝੂਠ ਮੰਨਦੀ ਹੈ।
ਜੋ ਅੱਖਾਂ ਨੂੰ ਦੀਂਦਾ ਝੂਠ ਹੈ, ਸੱਚ ਤਾਂ ਅੱਖਾਂ ਨੂੰ ਦੀਂਦਾ ਹੀ ਨਹੀਂ ਹੁੰਦਾ। ਵਿਦਵਾਨਾਂ ਵਾਸਤੇ ਜੋ ਅੱਖਾਂ ਨੂੰ ਦੀਂਦਾ ਸਭ ਸੱਚ ਹੈ, ਇਤਿਹਾਸ ਸੱਚ ਹੈ ਉਹਨਾਂ ਵਾਸਤੇ। ਸੰਸਾਰੀ ਸੱਚ, ਨਾਸਵੰਤ ਸੱਚ ਵਿਦਵਾਨਾਂ ਦਾ ਸੱਚ ਹੁੰਦਾ। ਅਸਲੀ ਸੱਚ ਵਿਦਵਾਨਾਂ ਨੂੰ ਪਤਾ ਹੀ ਨਹੀਂ, ਅੱਜ ਨਹੀਂ ਲੱਗਿਆ ਨਾ ਇਹਨਾਂ ਨੂੰ ਲੱਗੇ। ਜਿੰਨੀਆਂ ਮੱਤਾਂ ਨੇ Gurmat ਨੂੰ ਛੱਡ ਕੇ ਸਭ ਵਿਦਵਾਨਾਂ ਦੀਆਂ ਬਣਾਈਆਂ ਹੋਈਆਂ ਨੇ। Gurmat ਵਿਦਵਾਨਾਂ ਦੀ ਵਿਦਵਾਨਾਂ ਦੀ ਉਹ ਝੰਡ ਕਰਦੀ ਹੈ Gurmat. ਪੰਡਤ ਨੂੰ ਕੀ ਕਹਿ ਰਹੀ ਹੈ? ਪੰਡਤ ਵਿਦਵਾਨ ਹੈ ਨਾ। ਮੂਰਖ ਪੰਡਤ ਹਿਕਮਤ ਹੁੱਜਤ, ਮੂਰਖ ਵਿਦਿਆ ਬਿਕਰਦਾ ਬਿਖ ਖੱਟੇ ਬਿਖ ਖਾਏ। ਵਿਦਿਆ ਵੇਚਣ ਵਾਲਾ ਕੌਣ ਹੈ? ਪੰਡਤ, ਵਿਦਵਾਨ, ਉਹ ਮੂਰਖ ਹੈ। ਪੜਿਆ ਮੂਰਖ ਆਖੀਏ ਜਿਤ ਲਬ ਲੋਭ ਹੰਕਾਰ। ਜਿਹੜੇ ਵਿਦਵਾਨ ਨੂੰ ਲਬ ਲੋਭ ਹੰਕਾਰ ਨਹੀਂ ਹੈ ਉਹ ਤਾਂ ਮੂਰਖ ਨਹੀਂ ਹੈ, ਬਾਕੀ ਸਭ ਮੂਰਖ ਨੇ। Gurbani ਮੂਰਖ ਕਹਿੰਦੀ ਹੈ, ਮੂਰਖ ਇਹਦੀ ਖੋਜ ਕਰ ਲਵੇ ਨਹੀਂ ਹੋ ਸਕਦਾ। ਪਹਿਲਾਂ ਮਾਇਆ ਤੋਂ ਉੱਤੇ ਉੱਠੋ। ਜਿਹਨੇ ਖੋਜ ਕਰਨੀ ਹੈ Gurbani ਦੀ, ਮਾਇਆ ਛੱਡ ਕੇ ਮਾਇਆ ਤੋਂ ਉੱਤੇ ਉੱਠੋ, ਬਾਅਦ ਚ ਖੋਜ ਸ਼ੁਰੂ ਹੋਊਗੀ। ਸ਼ੁਰੂ ਹੋਏ ਬਾਅਦ ਚ ਹੋਊ ਖੋਜ। ਪੜ੍ਹੇ ਹੋ ਸਕਦਾ ਬਾਣੀ ਨੂੰ ਜਿਹੜਾ ਮਾਇਆ ਤੋਂ ਉੱਪਰ ਉੱਠੇ, ਬਾਕੀ ਪੜ੍ਹੀ ਜਾਣ ਕੁਝ ਨਹੀਂ ਮਿਲਣ ਵਾਲਾ ਹੈਗਾ। ਬਾਕੀ ਪੜ੍ਹ ਪੜ੍ਹ ਗੱਡੀ ਲੱਦੀ ਵਾਲੀ ਗੱਲ ਹੈ, ਕੁਛ ਨਹੀਂ ਕਿਸੇ ਨੂੰ ਮਿਲਣ ਵਾਲਾ। ਜਿੰਨਾ ਚਿਰ ਮਾਇਆ ਦੇ ਤਿਆਗ ਨੂੰ ਬਾਣੀ ਕਹਿੰਦੀ ਹੈ, ਉਹ ਤੁਸੀਂ ਤਿਆਗਣੀ ਨਹੀਂ, ਫਿਰ ਕੀ ਫਾਇਦਾ ਹੋਇਆ? ਮਾਇਆ ਦੇ ਤਿਆਗ ਦਾ ਅਸਰ ਹੋਈ ਜਾਵੇ ਹੋਈ ਜਾਵੇ ਹੋਈ ਜਾਵੇ, ਹੋ ਸਕਦਾ ਇੱਕ ਦੋ ਜਨਮਾਂ 'ਚ ਅੱਗੇ ਛੱਡ ਦੋ ਜਾ ਕੇ। ਪਰ ਜਿਹੜਾ ਮਾਇਆ ਨੂੰ ਛੱਡ ਕੇ ਉੱਪਰ ਉੱਠ ਕੇ ਪੜੂ, ਉਹ ਐਸੇ ਜਨਮ 'ਚ ਉਹਦਾ ਕੰਮ ਪੂਰਾ ਹੋ ਜਾਊਗਾ, ਐਸੇ ਜਨਮ 'ਚ ਹੋ ਜਾਊਗਾ। ਕਬੀਰ ਕੀ ਕਹਿੰਦਾ? ਕਹਿੰਦਾ ਆਂ ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ। ਫਿਰ ਕੀ ਕਹਿੰਦਾ? ਆਂਧੀ ਪਾਛੇ ਜੋ ਜਲ ਬਰਸੇ। ਜਦ ਗਿਆਨ ਦੀ ਆਂਧੀ ਆਉਂਦੀ ਹੈ, ਮਾਇਆ ਛੁੱਟ ਜਾਂਦੀ ਹੈ, ਰਹੇ ਨਾ ਮਾਇਆ ਬਾਂਧੀ। ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ। ਭਰਮ ਸਾਰਾ ਦੂਰ ਹੋ ਗਿਆ, ਜਿਹੜਾ ਅੱਖਾਂ ਨਾਲ ਦੇਖਦੇ ਤੇ ਸੱਚ ਹੈ, ਸਾਰਾ ਝੂਠ ਹੈ। ਇਹੀ ਤਾਂ ਰਹੇ ਨਾ ਮਾਇਆ ਬਾਂਧੀ, ਮਾਇਆ ਨਾ ਬੰਨਣ ਟੁੱਟ ਗਏ, ਮਾਇਆ ਤੋਂ ਅੱਡ ਹੋ ਗਿਆ ਨਾ। ਉਹਦੇ ਬਾਅਦ ਆਂਧੀ ਪਾਛੇ ਜੋ ਜਲ ਵਰਸੈ, ਉਹਦੇ ਬਾਅਦ ਜਿਹੜਾ ਬਾਣੀ ਸੁਣਦਾ ਨਾ, ਤੈ ਤੇਰਾ ਜਨ ਪੀਨਾ, ਮਨ ਜਦ ਭਿੱਜਦਾ ਵਰਨਾ ਭਿੱਜਦਾ ਹੀ ਨਹੀਂ ਮਨ।
ਸਾਰੀ ਉਮਰ ਪੜ੍ਹੀ ਜਾਵੇ, ਸਾਥ ਸਾਥ ਪੜ੍ਹੀ ਜਾਵੇ, ਮਨੇ ਨਹੀਂ ਭਿੱਜ ਸਕਦਾ। ਸਾਰੀ ਗੱਲ ਲਿਖੀ ਹੋਈ ਹੈ Gurbani 'ਚ। ਆਂਧੀ ਪਾਛੇ ਜੋ ਜਲ ਵਰਸੈ ਤੇ ਤੇਰਾ ਜਨ ਭੀਨਾ, ਕਹੋ ਕਬੀਰ ਮਨ ਭਇਆ ਪਰਗਾਸਾ ਉਦੇ ਭਨ ਜਬ ਚੀਨਾ। ਸਾਰੀ ਗੱਲ ਤਾਂ ਸਪਸ਼ਟ ਹੈ, ਵਿਦਵਾਨਾਂ ਨੂੰ ਤਾਂ ਇਹ ਗੱਲ ਦਾ ਹੀ ਨਹੀਂ ਪਤਾ ਕਿੱਥੇ ਲਿਖੀ ਹੋਈ ਹੈ, ਇਹਦਾ ਮਤਲਬ ਕੀ ਹੈ। ਉਹ ਕਿਹੜਾ ਯਾਦ ਰੱਖਦੇ ਨੇ, ਉਹਨਾਂ ਨੇ ਯਾਦ ਰੱਖ ਕੇ ਰੱਖ ਲੈਣਾ ਵੀ ਕੀ ਹੈ, ਕੀ ਲੈਣਾ ਉਹਨਾਂ ਨੇ, ਉਹਨਾਂ ਨੇ ਕਿਹੜਾ ਬਾਣੀ ਮੰਨਣੀ ਹੈ। ਇਹ ਤਾਂ ਕੋਈ ਲਾਭ ਲੈਣਾ, ਇਹ ਆਪਣੇ ਆਪ ਨੂੰ ਸੁਧਾਰਨਾ, ਇਹ ਤਾਂ ਇਹੋ ਜਿਹਾ ਕੋਈ ਚੱਲਦਾ ਹੈ। ਉਹ ਤਾਂ ਕੋਈ ਬਿਰਲਾ ਹੈ ਜਿਹੜਾ ਇਹ ਕੰਮ ਕਰਦਾ ਹੁੰਦਾ, ਉਹ ਬਿਰਲਿਆਂ ਦਾ ਕੰਮ ਹੈ, ਜੱਫਾ ਪਾ ਲਿਆ ਇਹਨਾਂ ਨੇ। ਹਾਂਜੀ,
ਜੀਤ ਲਏ ਤਿਨੀ ਦੇਵਤੇ ਤਿਹੁ ਲੋਕੀ ਰੋਜ ਰਾਜ ਕਮਾਇਆ।
ਜੀਤ ਲਏ ਤਿੰਨ ਦੇਵਤੇ। ਹੁਣ ਦੇਵਤੇ ਕੌਣ ਨੇ? ਚਾਹੇ ਦੇਵਤੇ ਹੰਕਾਰੀ ਸੀ, ਪਰ ਰਾਜ ਦੇਵਤਿਆਂ ਦਾ ਨਹੀਂ ਹੈ। ਦੇਵਤਾ ਫਿਰ ਵੀ ਧਾਰਮਿਕ ਆਦਮੀ ਹੈ ਚਾਹੇ ਹੰਕਾਰ ਹੈ। ਦੇਖੋ ਦੇਵਤਾ ਕੌਣ ਹੈ? ਆਦਮੀ ਧਾਰਮਿਕ ਹੈ ਚਾਹੇ ਹੰਕਾਰ ਹੈ। ਜਿਨ੍ਹਾਂ ਦਾ ਰਾਜ ਹੈ ਉਹ ਧਾਰਮਿਕ ਨਹੀਂ, ਰਾਜ ਉਹਨਾਂ ਦਾ ਹੁਣ ਵੀ ਉਹਨਾਂ ਦਾ ਹੀ ਹੈ। ਕੋਈ ਧਾਰਮਿਕ ਆਦਮੀ ਬੈਠਾ ਰਾਜ ਤੇ, ਰਾਜ ਤਾਂ ਦੁਨੀਆ ਦਾ ਹੀ ਹੈ ਸਾਰੀ ਵਰਲਡ ਦੇ ਵਿੱਚ। ਉਹ ਠੀਕ ਹੈ, ਬਹੁਤੇ ਬੋਲਦੇ ਨਹੀਂ ਖਿਲਾਫ ਰਾਜ ਦੇ, ਪਰ ਬੋਲਦੇ ਵੀ ਨੇ ਕਿਤੇ ਕਿਤੇ, ਪਖੰਡਵਾਦ ਦੇ ਖਿਲਾਫ ਬੋਲਦੇ ਵੀ ਨੇ। ਜਿਹੜੇ ਧਰਮ ਨੇ, ਚਾਹੇ ਉਹ ਧਰਮ ਬਹੁਤੇ ਪੂਰੇ ਸੱਚੇ ਨਹੀਂ ਹਨ, ਹੈ ਤਾਂ ਉਹ ਵੀ ਧਰਮ ਨੇ। ਜਿਵੇਂ ਇਸਲਾਮ ਹੈ, ਹਿੰਦੂ ਮਤ ਹੈ, ਕੁਛ ਨਾ ਕੁਛ ਤਾਂ ਕੁਛ ਨਾ ਕੁਛ ਤਾਂ ਉਹਨਾਂ ਦੇ ਵਿੱਚ ਥੋੜਾ ਬਹੁਤ ਹੁੰਦਾ।